ਆ ਭਾਈ ਤੁਸੀਂ ਬੰਦਦੇ ਹੋ ਇਹ ਹਿੰਦੀ ਚ ਕਿਹਾ ਵਾਂ ਇਹ ਵੀ ਆ ਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ 골ਡ ਮੂੰਹ ਦੀ ਰਿਸਰਚ ਵੈਰਾਈਟੀ ਗੰਗਨਗਰ ਰਾਜਸਥਾਨ ਨਹੀਂ ਇਹ ਸਾਡੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ ਹਿੰਦੀ ਵਿਚਾਰੇ ਕਿੱਥੇ ਜਾਣਗੇ ਵੀਰ ਜੀ ਮੇਰੇ ਕੋਲ ਪੰਜਾਬੀ ਵਾਲੇ ਕੰਪਲੀਟ ਖਤਮ ਹੋ ਗਏ ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ ਨਾ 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 ਜੀ ਪਹਿਲਾਂ ਵੀ ਆਖਿਆ ਸੀ ਤੁਸੀਂ ਹਿੰਦੀ ਯਾਰਾ ਸਰ ਸਥੋਪ ਰਹੇ ਹੋ ਸਾਡੇ ਤੇ ਨੀ ਨਹੀਂ ਖੋਪ ਨਹੀਂ ਰੇ ਨਹੀਂ ਇਹ ਝੰਡਾ ਮੈਨੂੰ ਵੀ ਪਤਾ ਝੰਡਾ ਇਹ ਉਹ ਚੀਜ਼ ਵੀ ਟੈਗਟ ਦਿਖਾ ਦੇਣਾ ਤੁਹਾਨੂੰ ਪੈਕਿੰਗ ਦਿਖਾਉਣ ਵਾਸਤੇ ਤੁਸੀਂ ਪੰਜਾਬ ਦੇ ਕਿਸਾਨਾਂ ਕੋਲੇ ਆਦਾ ਬੀ ਵਿਚ ਵੇਚਣ ਆਏ ਹੋ ਫਰਦੀ ਆ ਲੈ ਕੇ ਹਿੰਦੀ ਚਾਹਾਂ ਸਾਰਾ ਕੁਝ ਉਹ ਸਰ ਸੌਰੀ ਮੇਰੇ ਕੋਲ ਆ ਹੀ ਹੈਗਾ ਸੀ ਤਾਂ ਕਰਕੇ ਠੀਕ ਹੈ ਬਾਕੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ ਤੁਸੀਂ ਆਪ ਫਿਰ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ ਇਸ ਤਰ੍ਹਾਂ ਮੈਂ ਹਰੇਕ ਨੂੰ ਪੜਾਉਣਾ ਮੈਂ ਕਹਾਂ ਜੇ ਸਾਡੇ ਕੋਲ ਉਹਨਾਂ ਨਾ ਇੱਕ ਪਾਸੇ ਤੋਂ ਵਿਦਿਆਪੀ ਚ ਲਿਖਾਈ ਹੋਵੇ ਨਾ ਨਾ ਸਾਰੀ ਪੰਜਾਬੀ ਹੋਵੇ ਇੱਕ ਪਾਸਾ ਕਿ ਪੰਜਾਬ ਚ ਪੰਜਾਬੀ ਹੋਵੇ ਗੱਲ ਇਹਨਾਂ ਨੂੰ ਆਏ ਦੋ ਨਹੀਂ ਤਾਂ ਇੱਕ ਪਾਸਾ ਉਹਦੀ ਗੱਲ ਸਹੀ ਹੈ ਬਿਲਕੁਲ ਹੈਗੇ ਨਹੀਂ ਸੀ ਹੁੱਤੀ ਵਾਲੇ ਤਾਂ ਮੈਂ ਲੈ ਗਿਆ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਤੂੰ ਕਦੇ ਆਹ ਕੁਝ ਲੈ ਕੇ ਨਾ ਤੇ ਰਾਹ ਤਾਮਚਾਮ ਕਿਰ ਦੱਖਣ ਚ ਵਗ ਗਿਆ ਕਰਨਾਟਕਾ ਕੇਰਲਾ ਤਾਮਲ ਲੱਡੂ ਆਂਧਰਾ ਪ੍ਰਦੇਸ਼ ਚ ਵਗ ਗਿਆ ਤੈਨੂੰ ਬੰਦ ਲੈਣਗੇ ਫੜ ਕੇ ਪਹਿਲਾਂ ਤਾਂ ਤੈਨੂੰ ਪਤਾ ਸਚਾਈਦਾ ਹੈ ਬਾਪੂ ਉੱਥੇ ਦਾ ਉਹ ਨੇੜੇ ਲੱਗਣ ਦਿੰਦੇ ਦੱਖਣ ਵਾਲੇ ਉਹਨਾਂ ਦੀ ਕੰਨੜਾ ਤਾਮਲ ਤੇਲਗੂ ਮਲਿਆਲਮ ਬੋਲੀ ਆ ਉਹ ਆਪਾਂ ਹੀ ਆ ਜੇ ਇਹਨਾਂ ਨੂੰ ਸੁਣ ਲੈਨੇ ਆ ਚਲੋ ਕੋਈ ਗੱਲ ਨਹੀਂ ਇਹ ਨਾ ਯਾਰ ਕੰਮ ਕਰ ਨਹੀਂ ਕੋਈ ਗੱਲ ਨਹੀਂ ਹਾਂ ਯਾ ਦੇਖਦਾ ਆ ਆ ਭਾਈ ਤੁਸੀਂ ਬਣਦੇ ਹੋ ਇਹ ਹਿੰਦੀ ਚ ਕਿਹਾਵਾ ਜੀ ਹੁਣ ਬਾਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂਹ ਗੀ ਰਿਸਰਚ ਵੈਰਾਈ ਗੰਗਨਗਰ ਰਾਜਸਥਾਨ ਨਹੀਂ ਸਾਡੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ ਹਿੰਦੀ ਵਿਚਾਰੇ ਕਿੱਥੇ ਜਾਣੇ ਜੀ ਬਿਲਕੁਲ ਪੰਜਾਬੀ ਆਲੇ ਕੱਪੜੇ ਖਤਮ ਹੋ ਗਏ ਤਾਂ ਕਰੀਏ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ ਨਾ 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 ਤੁਸੀਂ ਹਿੰਦੀ ਯਾਰਾ ਸਰ ਸਥੋਪ ਰਹੇ ਹੋ ਸਾਡੇ ਤੇ ਨਹੀਂ ਨਹੀਂ ਥੋਪ ਨਹੀਂ ਰਹੇ ਨਹੀਂ ਇਹ ਅਂਡਾ ਮੈਨੂੰ ਵੀ ਪਤਾ ਅਂਡਾ ਇਹ ਹੋਰ ਚੀਜ਼ ਵੀ ਸੈਕਿੰਡ ਦਿਖਾ ਦੇਣਾ ਤੁਹਾਨੂੰ ਬੈਕਿੰਗ ਦੁਕਾਨ ਵਾਸਤੇ ਤੁਸੀਂ ਪੰਜਾਬ ਦੇ ਕਿਸਾਨਾਂ ਕੋਲੇ ਆਦਾ ਬੀ ਵਿਚ ਵੇਚਣ ਆਏ ਹੋ ਪਾਦੀ ਆ ਲੈ ਕੇ ਹਿੰਦੀ ਚਾਹਾਂ ਸਾਰਾ ਕੁਝ ਉਹ ਸਰ ਸੌਰੀ ਮੇਰੇ ਕੋਲ ਆ ਹੀ ਹੈਗਾ ਸੀ ਤਾਂ ਕਰਕੇ ਠੀਕ ਹੈ ਗੱਲ ਬਾਕੀ ਕਿਉਂ ਵੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂ ਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ ਹਾਂ ਮੈਂ ਤਾਂ ਹਰੇਕ ਨੂੰ ਪੜਨਾ ਉਹਨਾਂ ਨਾ ਮੈਂ ਕਿਹਾ ਜੇ ਸਾਡੇ ਕੋਲ ਉਹਨਾਂ ਨਾ ਇੱਕ ਪਾਸਾ ਤਾਂ ਪੰਜਾਬੀ ਚ ਲਿਖਾਈ ਹੋਵੇ ਨਾ ਨਾ ਸਾਰੀ ਪੰਜਾਬੀ ਹੋਵੇ ਇੱਕ ਪਾਸਾ ਕਿਉਂ ਪੰਜਾਬੀ ਚ ਪੰਜਾਬੀ ਹੋਵੇ ਗੱਲ ਇਹਨਾਂ ਨੂੰ ਆਏ ਦੋ ਨਹੀਂ ਤਾਂ ਇੱਕ ਪਾਸਾ ਉਹਦੀ ਗੱਲ ਸਹੀ ਹੈ ਯਾਰ ਇਹ ਕੋਈ ਸੈਕਿੰਡ ਨਹੀਂ ਸੀ ਹਿੰਦੀ ਵਾਲੇ ਦਾ ਨਾਮ ਐ ਲੈ ਗਿਆ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਹਾਂ ਹਾਂਜੀ ਤੂੰ ਕਦੇ ਆਹਾ ਕੁਝ ਲੈ ਕੇ ਨਾ ਤੇ ਰਾਹ ਤਾਮਚਾਮ ਕਿਰੋਂ ਦੱਖਣ ਚ ਭੱਗ ਗਿਆ ਕਰਨਾਟਕਾ ਕੇਰਲਾ ਤਾਮਿਲ ਲਾਡੂ ਆਂਧਰਾ ਪ੍ਰਦੇਸ਼ ਚ ਭੱਗ ਗਿਆ ਤੁਹਾਨੂੰ ਬੰਦ ਲੈਣਗੇ ਫੜ ਕੇ ਪਹਿਲਾਂ ਤਾਂ ਬਿਲਕੁਲ ਤੁਹਾਨੂੰ ਪਤਾ ਸੱਚਾਈ ਦਾ ਇਹ ਹਾਂਜੀ ਬਾਪੂ ਉੱਥੇ ਤਾਂ ਉਹ ਨੇੜੇ ਹੀ ਲੱਗਣ ਦਿੰਦੇ ਦੱਖਣ ਵਾਲੇ ਉਹਨਾਂ ਦੀ ਕੰਨੜਾ ਤਾਮਿਲ ਤੇਲਗੂ ਮਲਿਆਲਮ ਬੋਲੀ ਆ ਉਹ ਆਪਾਂ ਹੀ ਆ ਜੇ ਇਹਨਾਂ ਨੂੰ ਸੁਣ ਲੈਨੇ ਆ ਕੋਈ ਗੱਲ ਨਹੀਂ ਇਹ ਨਾ ਯਾਰ ਕੰਮ ਕਰੋ ਨਹੀਂ ਕੋਈ ਗੱਲ ਨਹੀਂ ਹਾਂ ਯਾ ਤੀਖਾ ਅਹ ਬਾਈ ਤੁਸੀਂ ਬਣਾ ਦਿਓ ਇਹ ਹਿੰਦੀ ਚ ਕਿਹਾਵਾ ਇਹ ਵੀ ਹੈ ਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂਹਂਗੇ ਕੀ ਰਿਸਰਚ ਵੈਰਾਈ ਗੰਗਨਗਰ ਰਾਜਸਥਾਨ ਨਹੀਂ ਇਹ ਸਾਡੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ ਹਿੰਦੀ ਵਿਚਾਰੇ ਕਿੱਥੇ ਜਾਣਗੇ ਵੀਰ ਜੀ ਬਿਲਕੁਲ ਪੰਜਾਬੀ ਵਾਲੇ ਕੰਪਲੀਟ ਕਦਮ ਹੋ ਗਏ ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹੇ ਨਾ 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 ਤੁਸੀਂ ਹਿੰਦੀ ਯਾਰ ਸਾਰਾ ਥੋਪ ਰਹੇ ਹੋ ਸਾਡੇ ਤੇ ਨਹੀਂ ਨਹੀਂ ਥੋਪ ਨਹੀਂ ਰਹੇ ਨਹੀਂ ਏਜੰਡਾ ਮੈਨੂੰ ਵੀ ਪਤਾ ਏਜੰਡਾ ਇਹ ਉਹ ਪੈਕੇਟ ਦਿਖਾ ਦੇਣ ਤੁਹਾਨੂੰ ਲੈਕਿੰਗ ਦਿਖਾਉਣ ਵਾਸਤੇ ਤੁਸੀਂ ਪੰਜਾਬ ਦੇ ਕਿਸਾਨਾਂ ਕੋਲ ਆਦਾ ਬੀ ਵਿੱਚ ਵੇਚਣ ਆਏ ਹੋ ਆਉਂਦੀ ਆ ਲੈ ਕੇ ਹਿੰਦੀ ਚੈਨ ਸਾਰਾ ਕੁਝ ਉਹ ਸਰ ਸੌਰੀ ਮੇਰੇ ਕੋਲ ਆ ਹੀ ਹੈਗਾ ਸੀ ਤਾਂ ਕਰਕੇ ਠੀਕ ਹੈ ਗੱਲ ਬਾਕੀ ਕਾਵੇਂ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ ਹਾਂ ਮਗਾ ਜੇ ਸਾਡੇ ਕੋਲ ਉਹਨਾਂ ਨੂੰ ਇੱਕ ਪਾਸੇ ਤਾਂ ਪੰਜਾਬੀ ਚ ਲਿਖਿਆ ਹੀ ਹੋਵੇ ਨਾ ਨਾ ਸਾਰੀ ਪੰਜਾਬੀ ਹੋਵੇ ਇੱਕ ਪਾਸਾ ਕਿਉਂ ਪੰਜਾਬੀ ਹੋਵੇ ਪਹਿਲਾਂ ਗੱਲ ਇਹਨਾਂ ਨੂੰ ਆ ਵੀ ਦੋ ਨਹੀਂ ਤਾਂ ਇੱਕ ਪਾਸਾ ਉਹ ਯਾਰ ਬਿਲਕੁਲ ਹੈਗੇ ਨਹੀਂ ਸੀ ਹਿੰਦੀ ਵਾਲੇ ਤਾਂ ਮੈਂ ਲੈ ਗਿਆ ਤੈਨੂੰ ਮੈਂ ਇੱਕ ਗੱਲ ਦੱਸਦਾ ਹਾਂ ਹਾਂਜੀ ਤੂੰ ਕਦੇ ਆਹਾ ਕੁਝ ਲੈ ਕੇ ਨਾ ਤੇ ਰਾਹ ਤਾਮਚਾਮ ਕਿ ਉਹ ਦੱਖਣ ਚ ਭੱਗ ਗਿਆ ਕਰਨਾਟਕਾ ਕੇਰਲਾ ਤਾਮਿਲ ਲੱਡੂ ਆਂਧਰਾ ਪ੍ਰਦੇਸ਼ ਚ ਭੱਗ ਗਿਆ ਤੈਨੂੰ ਬੰਦ ਲੈਣਗੇ ਫੜ ਕੇ ਪਹਿਲਾਂ ਤਾਂ ਬਿਲਕੁਲ ਤੈਨੂੰ ਪਤਾ ਸਚਾਈਦਾ ਇਹ ਹਾਂਜੀ ਬਾਪੂ ਉੱਥੇ ਤਾਂ ਉਹ ਨੇੜੇ ਨਹੀਂ ਲੱਗਣ ਦਿੰਦੇ ਦੱਖਣ ਵਾਲੇ ਉਹਨਾਂ ਦੀ ਕੰਨੜਾ ਤਾਮਿਲ ਤੇਲਗੂ ਮਲਿਆਲਮ ਬੋਲੀ ਆ ਉਹ ਨਹੀਂ ਆਪਾਂ ਹੀ ਆ ਇਹਨਾਂ ਨੂੰ ਸੁਣ ਲੈਨੇ ਆ ਕੋਈ ਗੱਲ ਨਹੀਂ ਇਹ ਨਾ ਯਾਰ ਕੰਮ ਕਰ ਨਹੀਂ ਕੋਈ ਗੱਲ ਹਾਂ ਯਾ ਦੇਖ ਰਿਹਾ ਹਾਂ ਆ ਬਾਈ ਤੁਸੀਂ ਬੰਦ ਦਿਓ ਇਹ ਹਿੰਦੀ ਚ ਕਿਹਾਵਾ ਜੀ ਜੀ ਬਾਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂੰਗੇ ਕੀ ਰਿਸਰਚ ਵੈਰਾਈਟੀ ਗੰਗਨਗਰ ਰਾਜਸਥਾਨ ਨਹੀਂ ਸਾਡੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ ਹਿੰਦੀ ਵਿਚਾਰੇ ਕਿੱਥੇ ਜਾਣਗੇ ਵੀਰ ਜੀ ਬਿਲਕੁਲ ਪੰਜਾਬੀ ਆ ਨੇ ਕਪੜੇ ਖਤਮ ਹੋ ਗਏ ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ ਨਾ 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 ਤੁਸੀਂ ਹਿੰਦੀ ਜਰਸਰ ਥੋਪ ਰਹੇ ਹੋ ਸਾਡੇ ਤੇ ਨਹੀਂ ਨਹੀਂ ਥੋਪ ਨਹੀਂ ਰਹੇ ਨਹੀਂ ਏਜੰਡਾ ਮੈਨੂੰ ਵੀ ਪਤਾ ਏਜੰਡਾ ਇਹ ਉਹ ਸੀ ਵੀ ਪੈਕੇਟ ਦਿਖਾ ਦੇਣਾ ਤੁਹਾਨੂੰ ਟ੍ਰੈਕਿੰਗ ਦਿਖਾਉਣ ਵਾਸਤੇ ਤੁਸੀਂ ਪੰਜਾਬ ਦੇ ਕਿਸਾਨਾਂ ਕੋਲ ਆਦਾ ਬੀ ਵਿਚ ਵੇਚਣ ਆਏ ਹੋ ਪਾਦੀ ਆ ਲੈ ਕੇ ਹਿੰਦੀ ਚਾਹ ਉਹ ਸਰ ਸੋਰੀ ਮੇਰੇ ਕੋਲ ਆ ਹੀ ਹੈਗਾ ਸੀ ਤਾਂ ਕਰਕੇ ਠੀਕ ਹੈ ਗੱਲ ਬਾਕੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ ਜਿਹੜੀ ਸਟੇਟ ਹੈ ਹਾਂ ਮਾਜਾ ਹਰੇਕ ਨੂੰ ਪੜਾਉਣਾ ਮਗਾ ਜੇ ਸਾਡੇ ਕੋਲ ਇਹਨਾਂ ਨੂੰ ਇੱਕ ਪਾਸਾ ਤਾਂ ਪੰਜਾਬੀ ਚ ਲਿਖਿਆ ਹੀ ਹੋਵੇ ਨਾ ਨਾ ਸਾਰੀ ਪੰਜਾਬੀ ਹੋਵੇ ਇੱਕ ਪਾਸਾ ਕਿਉਂ ਪੰਜਾਬ ਚ ਪੰਜਾਬੀ ਹੋਵੇ ਗੱਲ ਇਹਨਾਂ ਨੂੰ ਆਏ ਦੋ ਨਹੀਂ ਤਾਂ ਇੱਕ ਪਾਸਾ ਉਹ ਠੀਕ ਗੱਲ ਸਹੀ ਹੈ ਯਾਰ ਕੋਲ ਸੈਕਿੰਡ ਨਹੀਂ ਸੀ ਹਿੰਦੀ ਵਾਲੇ ਦਾ ਮੈਲ ਲੈ ਗਿਆ ਤੈਨੂੰ ਮੈਂ ਇੱਕ ਗੱਲ ਦੱਸਦਾ ਹਾਂ ਹਾਂਜੀ ਤੂੰ ਕਦੇ ਆਹ ਕੁਝ ਲੈ ਕੇ ਨਾ ਤੇ ਰਾਹ ਤਾਮਚਾਮ ਕਿਰ ਦੱਖਣ ਚ ਵਗ ਗਿਆ ਕਰਨਾਟਕਾ ਕੇਰਲਾ ਤਾਮਿਲ ਲਾਡੂ ਆਂਧਰਾ ਪ੍ਰਦੇਸ਼ ਚ ਵਗ ਗਿਆ ਤੈਨੂੰ ਬੰਦ ਲੈਣਗੇ ਫੜ ਕੇ ਪਹਿਲਾਂ ਤਾਂ ਬਿਲਕੁਲ ਤੈਨੂੰ ਪਤਾ ਸਚਾਈਦਾ ਹੈ ਹਾਂਜੀ ਬਾਪੂ ਉੱਥੇ ਦਾ ਉਹ ਨੇੜੇ ਨਹੀਂ ਲੱਗਣ ਦਿੰਦੇ ਦੱਖਣ ਵਾਲੇ ਉਹਨਾਂ ਦੀ ਕੰਨੜਾ ਤਾਮਿਲ ਤੇਲਗੂ ਮਲਿਆਲਮ ਬੋਲੀ ਆ ਉਹ ਨਹੀਂ ਆਪਾਂ ਹੀ ਆ ਜੇ ਇਹਨਾਂ ਨੂੰ ਸੁਣ ਲੈਨੇ ਆ Iyana <laughs> <laughs> yarka <laughs> <laughs> <laughs>